ਕੌਣ ਜ਼ਿੰਮੇਵਾਰ ਹੈ? ਅੱਜ ਕੱਲਾ ਕੱਲਾ ਮਾਂ ਦਾ ਪੁੱਤ ਹੈ, ਕੌਣ ਜ਼ਿੰਮੇਵਾਰ ਹੈ ਇਹਦਾ? ਹੈ ਕੋਈ ਬੰਦੇ ਮਾਰ ਚੱਲੇ ਤੁਸੀਂ?
ਤੂੰ ਫਿਰ
ਇੱਕ ਮਿੰਟ, ਮੇਰੀ ਗੱਲ ਸੁਣ, ਤੂੰ ਕੱਲਾ ਸ਼ੇਰ ਨਹੀਂ ਹੈਗਾ ਇੱਥੇ। ਦਸ ਦਿਨ ਪਹਿਲਾਂ ਇਹਦਾ ਵੀ ਸੁਣਿਆ ਤੇ ਐਵੇਂ ਨਾ ਕਿਤੇ ਆਪਣੇ ਦਾ ਨੁਕਸਾਨ ਨਾ ਕਰਾ।
ਦੋ ਮੁੰਡੇ ਮਾਰ ਗਏ।
ਠੰਡ ਰੱਖ। ਤੂੰ ਸੁਣਨੇ ਪੈਣਾ, ਇਹਨੂੰ ਸੁਣਨੇ ਪੈਣਾ, ਗਲਤੀ
ਲੈਣੀ ਖਬਰ।
ਉਹ ਤਾਂ ਪਿੱਛੇ ਲੱਗਿਆ, ਗੱਠਾਂ ਬੰਦ ਕੀਤੀ।
ਯਾਰ, ਇੰਨੀ ਓਵਰ ਇੰਨੀ Overload ਲੱਦੀ ਹੈ, ਤੈਨੂੰ ਕਹਿੰਦਾ ਕਿਸੇ ਦੀ ਜਾਨ ਚੱਲ ਜਾਏਗੀ ਫੇਰ। ਇੰਨੀ Overload ਲੱਦੀ, ਕਿਸੇ ਦੀ ਜਾਨ ਚੱਲ ਜਾਏਗੀ, ਐਕਸੀਡੈਂਟ ਹੋਇਆ, ਮੁੰਡੇ ਸੱਟ ਲੱਗ ਗਈ।
ਕਰਕੇ ਆਇਆ ਪਿੱਛੇ।
ਨਹੀਂ ਜੀ, ਇਹ ਨਹੀਂ ਲੱਗੀ ਕਿ ਉਹ ਕੈਂਟਰ ਲੱਗਿਆਗਾ ਇਹਦੇ ਨਾਲ।
ਉਹ ਲੱਗਿਆ ਤੇਰੇ ਜਾ ਕੇ, ਤੂੰ ਨਹੀਂ ਲੱਗਾ ਉਹਦੇ।
ਫਿਰ ਗੱਡੀ ਦਾ ਦੂਜਾ ਵੀ ਲਵਾ ਗਿਆ।
ਇਹ ਠੋਕੇ ਲਿਆਇਆ ਕਿਤੇ?
ਬੰਦੇ ਹੀ ਮਾਰ ਰਹੇ ਨੇ।
ਕੀ ਕਹਿ ਰਿਹਾ ਕਿ ਕੈਂਟਰ ਵਾਲਾ ਵੱਜਾ?
ਕਹਿੰਦਾ ਕੈਂਟਰ ਵਾਲਾ ਮੇਰੇ 'ਚ ਵੱਜਾ, ਮੈਂ ਨਹੀਂ ਇਹਦੇ 'ਚ ਵੱਜਾ। ਮੈਂ ਅੰਡਰਲੋਡ ਸੀਗਾ, ਕੈਂਟਰ ਵਾਲਾ ਗਲਤ ਸੀਗਾ। ਇਹ ਕੈਂਟਰ ਵਾਲਾ ਵੱਜਾ, ਇਹ ਇਹ ਥੋੜਾ ਵੱਜਾ ਹੈ।
ਹੁਣ ਕੀ ਕੀ ਪੁਲਿਸ ਨੂੰ ਕੀ ਕਰਨਾ ਚਾਹੀਦਾ ਪ੍ਰਸ਼ਾਸਨ
ਪੁਲਿਸ ਨੇ ਕੀ ਕਰਨਾ? ਪੁਲਿਸ ਕਹਿੰਦੀ ਹੈ ਸਾਨੂੰ ਮਹਿਕਮਾ ਹੀ ਨਹੀਂ ਪਤਾ ਕਿਹੜਾ ਹੈ ਇਹ, ਕਿਹਨੇ ਕਿਤੇ ਅੰਡਰ ਆਣਾ ਸੀ। ਇੱਕ ਦਿਨ ਕਿਹਾ ਪੁਲਿਸ ਵਾਲੇ ਨੂੰ।
ਚੌਂਕੀਆਂ ਪੈਂਦੀਆਂ, ਦੋ ਚੌਂਕੀਆਂ ਪੈਂਦੀਆਂ, ਇੱਧਰ ਦਸੂਆ ਪੈਂਦਾ ਹੈ, ਦਸੂਆ ਥਾਣਾ, ਇੱਧਰ ਹਾਜੀਪੁਰ ਥਾਣਾ ਪੈਂਦਾ। ਕੋਈ ਕਾਰਵਾਈ ਨਹੀਂ ਕਰਦਾ ਪਿਆ ਇਹਨਾਂ ਤੇ।
ਕਿਸੇ ਨੇ ਨਹੀਂ ਆਉਣਾ।
ਆ ਹੁਣ ਵੀ ਇਹ ਦੇਖੋ ਕਿੰਨਾ ਵੱਡਾ ਐਕਸੀਡੈਂਟ ਹੋਇਆ।
ਪੰਦਰਾਂ ਦਿਨ ਟਰਾਲੀ।
ਰੋਡ ਤੇ ਤੁਰੇ ਜਾਣ ਡੇ ਆ, ਸਿੱਧੀ ਲਿਆ ਕੇ ਗੱਡੀ ਵਿੱਚ ਮਾਰ ਦਿੱਤੀ। ਪਹਿਲਾਂ ਸ਼ੀਸ਼ੇ ਤੋੜੇ, ਮੁੜ ਕੇ ਬਦਮਾਸ਼ੀ ਕੀਤੀ। ਪੱਚੀ ਤੀਹ ਮੁੰਡੇ ਲਿਆ ਕੇ ਤਾਂ ਧੱਕੇ ਨਾਲ ਟਰਾਲੀ ਲੈ ਕੇ ਚੱਲੇ ਗਏ ਜੀ।
ਅੱਛਾ।
ਪੂਰੀ ਬਦਮਾਸ਼ੀ ਰੱਜ।
ਹੁਣ ਕੀ ਪੁਲਿਸ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੀ ਕਰਦੇ ਆ ਪ੍ਰਸ਼ਾਸਨ ਤੋਂ ਜੀ, ਰੋਡ ਤੇ ਚੱਲਣਾ ਧਿਆਨ ਨਾਲ ਚੱਲਣਾ ਚਾਹੀਦਾ। ਇਹ ਰਾਤ ਨੂੰ ਹੀ ਚੱਲਣੀਆਂ ਚਾਹੀਦੀਆਂ, ਦਿਨੇ ਨਹੀਂ ਚੱਲਣੀਆਂ ਚਾਹੀਦੀਆਂ। ਇਹ ਤਾਂ ਬਿਲਕੁਲ ਨਿਰੀ ਬਦਮਾਸ਼ੀ ਹੈ ਇਹ ਜੀ ਧੱਕੇ।
ਇਹ ਭਾਜੀ ਪੁੱਛੋ ਯਾਰ, ਸਵਾਰੀਆਂ ਨੂੰ ਪੁੱਛੋ, ਪਤਾ ਨਹੀਂ ਕਿਹੜੇ ਹਿਸਾਬ ਨਾਲ ਕੀ ਖਾਦਾ ਇਹਨੇ, ਘੁਮਾਉਂਦਾ ਹੀ ਆਉਂਦੇ ਆ ਪੂਰੇ ਰੋਡ 'ਤੇ ਇਹ। ਕਹਿੰਦਾ ਮੇਰੇ ਅੱਗੇ ਕਾਰ ਨਾ ਬ੍ਰੇਕ, ਸਾਡੀ ਸਾਈਡ ਆ ਗਿਆ। ਮੈਂ ਥੱਲੇ ਵੀ ਸੁੱਟੀ ਗੱਡੀ, ਤਾਂ ਵੀ ਉਹਨੇ ਪਿਛਲੀ ਸਾਈਡ ਲਿਆ ਕੇ ਵਿੱਚ ਮਾਰੀ।
ਤੇ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਆ ਦੇਖ ਲਓ, ਤੁਹਾਡੇ ਸਾਹਮਣੇ ਹੀ ਆ ਜੀ। ਹੁਣ ਮਿਸਤਰੀ ਲਿਆ ਕੇ ਐਸਟੀਮੇਟ ਦੱਸ ਦਿੰਦੇ ਤੁਹਾਨੂੰ ਕਿੰਨਾ ਕੁ ਹਾਂਜੀ ਬਿਲਕੁਲ ਜੀ, ਆਹ ਦੇਖੋ, ਅਜੇ ਇੱਕ ਸਵਾਰੀ ਉਹ ਗ- ਗਈ ਵੀ ਆ ਸੱਟੀਆਂ ਲਗਾਉਣ ਪੱਟੀਆਂ।
ਸਵਾਰੀਆਂ ਦੇ ਵੀ ਸੱਟਾਂ ਲੱਗੀਆਂ? ਉਸ ਤੋਂ ਬਾਅਦ ਸਵਾਰੀਆਂ ਨੂੰ ਤੁਸੀਂ ਦੂਜੀ ਬੱਸ 'ਚ ਚੜਾਤਾ?
ਹਾਂਜੀ, ਦੂਜੀ ਬੱਸ 'ਚ ਸ਼ਿਫਟ ਕੀਤਾ ਜੀ ਸਵਾਰੀਆਂ।
ਆਏ ਦਿਨ ਆਲ Overload ਟਰਾਲੀਆਂ ਲੰਘਦੀਆਂ, ਕਿੰਨੀਆਂ ਸਮੱਸਿਆ ਆਉਂਦੀਆਂ?
ਬਹੁਤ ਬਹੁਤ ਪਰੇਸ਼ਾਨ ਕਰ ਰਹੇ ਆ ਜੀ, ਬਹੁਤਾ ਹੀ ਜ਼ਿਆਦਾ ਇਹਨਾਂ ਦਾ ਕੁਛ।
ਕੀ ਮੰਗ ਕਰਦੇ ਹੋ ਤੁਸੀਂ ਪੰਜਾਬ ਪੁਲਿਸ ਤੋਂ?
ਜੀ ਇਹੋ ਮੰਗ ਕਰਦੇ ਆ ਵੀ ਇਹਨਾਂ ਦਾ ਕੁਝ ਅੰਡਰਲੋਡ ਕਰਨ ਜਾਂ ਇਹਨਾਂ ਨੂੰ ਕੋਈ ਮਾਲ ਟਰੱਕ 'ਚ ਪਾਉਣ। ਕੀ ਇਹਨਾਂ ਦਾ ਹਿਸਾਬ ਤਾਂ ਪੂਰੇ ਰੋਡ ਦੇ ਵਿੱਚ ਤਾਂ ਇਹ ਆਉਂਦੇ ਆ।
ਇਹਨਾਂ ਤੇ ਨੱਥ ਪਾਈ ਜਾਵੇ ਜੀ, ਇਹਨਾਂ ਤੋਂ ਕੰਟਰੋਲ ਕੀਤਾ ਜਾਵੇ। ਇਹਨਾਂ ਦੇ ਕੋਈ ਚਾਰ ਪੰਜ ਦਿਨ ਪਹਿਲੇ ਵੀ ਨੰਗਲ ਦੋ ਤਿੰਨ ਬੰ- ਦੋ ਬੰਦੇ ਮਾਰੇ।
ਤੇ ਅੱਜ ਫਿਰ ਸ- ਭਰੀ ਬੱਸ 'ਚ ਲਿਆ ਕੇ ਨਾ ਟਰਾਲੀ ਮਾਰੀ। ਕੱਟ ਮਾਰਦੇ ਆਂਦੇ, Overload ਓਵਰ ਸਪੀਡ ਤੇ ਆਂਦੇ ਆ ਜੀ ਇਹ।
ਸਵਾਰੀਆਂ ਤੇ ਤੁਹਾਡੇ ਸਭ ਇੱਕ ਬੰਦੇ ਸੱਟ ਲੱਗੀ ਹੈ?
ਹਾਂਜੀ, ਇੱਕ ਦੇ ਲੱਗੀ ਹੈ ਜੀ, ਇੱਕ ਦਾ ਆਪਾਂ ਨੂੰ ਦਸੂਏ ਭੇਜਿਆ ਜੀ।
ਕੀ ਹੁਣ ਪੁਲਿਸ ਤੋਂ ਕੀ ਮੰਗ ਕਰਦੇ ਹੋ?
ਇਹਨਾਂ ਕੋਈ ਨੱਥ ਪਾਈ ਹੈ ਜੀ, ਇਹਨਾਂ ਕੰਟਰੋਲ ਕੀਤਾ ਜਾਵੇ ਇਹਨਾਂ ਤੇ ਕੁਝ।
ਓਂਕਾਰ ਸਿੰਘ ਜੀ।
ਓਂਕਾਰ ਸਿੰਘ, ਓਂਕਾਰ ਸਿੰਘ, ਅ, ਕੀ ਹੋਇਆ ਹੈ? ਤੁਹਾਡੇ ਸੱਟ ਜਿੱਦਾਂ ਲੱਗੀ ਹੈ?
ਮੈਂ ਜੀ ਬਾਰੀ ਦੇ ਕੰਢੇ ਬੈਠਿਆ ਸੀ ਜੀ, ਉਹ Overload ਟਰਾਲੀ ਆਈ ਤੇ ਉਹ ਟਰੱਕ ਬੱਸ ਦੇ ਵਿੱਚ ਵੱਜੀ ਤੇ ਜਿਹਦੇ ਨਾਲ ਇਹ ਮੇਰੇ ਸੱਟ ਲੱਗੀ।
ਕੀ ਕੰਮ ਕਰਦੇ ਹੋ ਤੁਸੀਂ?
ਮੈਂ ਬਿਜਲੀ ਦਾ ਜੀ।
ਕੀ ਮੰਗ ਕਰਦੇ ਹੋ ਪੁਲਿਸ ਤੋਂ?
ਮੈਂ ਪੁਲਿਸ ਤੋਂ ਇਹ ਮੰਗ ਕਰਦਾ ਕਿ ਇਹ Overload ਟਰਾਲੀ ਬੰਦ ਹੋਣ।